Firtu TV, Firtu TV, Firtu TV, Firtu TV, Firtu TV। ਜੁੜੋ, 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 ਜੁੜੋ। ਆ ਜਾਓ ਭਾਈ, ਆ ਜਾਓ ਭਾਈ, ਆ ਜਾਓ ਭਾਈ, ਆ ਜਾਓ। ਅੱਜ ਤੁਹਾਡਾ ਆਪਣਾ ਫਿਰਤੂ ਘੁੰਮਦਾ, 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 ਜਿਵੇਂ ਸਾਡਾ ਨਾਂ ਹੀ ਮਸ਼ਹੂਰ ਹੈ ਕਿ ਅਸੀਂ ਤਾਂ ਘੁੰਮਣ ਵਾਲੇ ਆ, ਘੁੰਮੱਕੜ ਆ। ਅੱਜ ਅਸੀਂ ਘੁੰਮਦੇ, ਘੁੰਮਦੇ, ਘੁੰਮਦੇ ਚਾਹੇ ਵਧੀਆ ਕਾਰ 'ਚ ਆਏ ਹਾਂ। ਅਸੀਂ ਪੁੱਜੇ ਹਾਂ ਜੀ ਨਸਰਾਲੀ। ਨਸਰਾਲੀ ਬਹੁਤ ਮਸ਼ਹੂਰ ਪਿੰਡ ਹੈ ਜੀ। ਇੱਥੇ ਨਵੀਆਂ ਚੀਜ਼ਾਂ ਸਾਨੂੰ ਪਤਾ ਲੱਗੀਆਂ। ਇੱਕ ਹੈ ਜੀ, ਅਸੀਂ ਪਹੁੰਚੇ ਹਾਂ ਸਰਪੰਚ ਤੂੜੀ ਪ੍ਰੈਸ। ਤੁਸੀਂ ਸੋਚਦੇ ਹੋਵੋਗੇ ਇਹ ਕੀ ਹੈ ਜੀ? ਜਿਹੜੀ ਤੂੜੀ ਹੈ, ਅੱਜ ਕੱਲ੍ਹ ਵਿਗਿਆਨ ਨੇ ਤਰੱਕੀ ਬਹੁਤ ਕੀਤੀ ਹੈ ਜੀ, ਆਪਾਂ ਨੂੰ ਪਤਾ ਹੀ ਹੈ। ਵਿਗਿਆਨ ਦੀ ਤਰੱਕੀ ਦੇ ਨਾਲ ਜਿਹੜੀ ਤੂੜੀ ਆਪਾਂ ਪੁਰਾਣੇ ਵਕਤਾਂ 'ਚ ਤੂੜੀ ਤਾਂ ਹਰੇਕ ਨੂੰ ਪਤਾ ਹੈ ਕਿ ਤੂੜੀ ਕੀ ਚੀਜ਼ ਹੈ, ਪਰ ਉਹਨੂੰ ਸਾਇੰਟੀਫਿਕ ਵੇ ਨਾਲ ਜਿਹੜੀ ਪੈਕਿੰਗ ਕਰਦੇ, ਅੱਜ ਕੱਲ੍ਹ ਜ਼ਮਾਨਾ ਹੈ ਜੀ ਪੈਕਿੰਗ ਦਾ, ਪੈਕਿੰਗ ਦਾ ਜ਼ਮਾਨਾ ਹੈ। ਜਿਵੇਂ ਤੂੜੀ ਦੇ ਟਰੈਕਟਰ ਭਰੇ ਭਰੇ ਲੰਘਦੇ ਜਾਂਦੇ, ਫੁੱਲ ਮਾਲ ਬਣਿਆ ਹੁੰਦਾ, ਪਰ ਇਹ ਜਿਹੜੀ ਤੂੜੀ ਦੀ ਪ੍ਰੈਸ ਹੈ, ਇਹ ਆਪਣੇ ਨਾਲ ਦੇ ਨਾਲ ਵਧੀਆ ਤਰੀਕੇ ਨਾਲ ਪੈਕ ਹੋ ਕੇ ਇੱਕ ਤਾਂ ਵਧੀਆ ਚੀਜ਼ ਬਣ ਜਾਂਦੀ ਹੈ, ਇੱਕ ਫਿਰ ਕੋਈ ਟ੍ਰੈਫਿਕ ਦੀ ਉਲੰਘਣਾ ਨਹੀਂ ਹੁੰਦੀ, ਕਿਸੇ ਨੂੰ ਆਪਾਂ ਤੰਗ ਨਹੀਂ ਕਰਦੇ। ਅਸੀਂ ਪਹੁੰਚੇ ਹਾਂ ਜੀ ਸਰਪੰਚ ਤੂੜੀ ਪ੍ਰੈਸ, ਸਰਪੰਚ ਤੂੜੀ ਪ੍ਰੈਸ। ਹਾਂਜੀ, ਅਸੀਂ ਗੱਲ ਕਰਦੇ ਹਾਂ ਨੌਜਵਾਨ ਦੇ ਨਾਲ ਜਿਹੜੇ ਇਹ ਕੰਮ ਚਲਾਉਂਦੇ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਿਮਰਜੋਤ ਸਿੰਘ ਹੈ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਸਰਪੰਚ ਤੂੜੀ ਪ੍ਰੈਸ। ਇੱਥੇ ਜਿਹੜੀ ਜੀ ਤੂੜੀ ਆ, ਤੂੜੀ ਨੂੰ ਅਸੀਂ ਪੈਕ ਕਰਕੇ ਕਾਫੀ ਹੋਰ ਸਟੇਟਾਂ ਵਿੱਚ ਐਕਸਪੋਰਟ ਕਰਦੇ ਹਾਂ।
ਠੀਕ ਹੈ, ਆਹ ਪੈਕਿੰਗ ਹੋਈ ਹੋਈ ਹੈ।
ਹਾਂਜੀ।
ਤੁਸੀਂ ਨਾਲ ਨਾਲ ਚੱਲੋ ਜੀ। ਮਤਲਬ ਇਹ ਆਪਣੀ ਪ੍ਰੈਸ ਹੋ ਕੇ, ਮਤਲਬ ਦੇਖੋ ਜੀ, ਪ੍ਰੈਸ ਹੋ ਕੇ ਕਿੰਨੀ ਤੂੜੀ ਵਧੀਆ ਤਰੀਕੇ ਨਾਲ ਐਂ ਪੈਕ ਹੋ ਜਾਂਦੀ ਹੈ ਕਿ ਜਿਵੇਂ ਹੁਣ ਦੇਖੋ ਬਰਗਰ ਵੀ ਆਪਾਂ ਨੂੰ ਮਿਲਦੇ ਆ, ਸਭ ਪੈਕਿੰਗ ਦਾ ਜ਼ਮਾਨਾ ਆ ਗਿਆ ਜੀ। ਹੁਣ ਆਪਾਂ ਤੂੜੀ ਵੀ ਮੈਸਾਂ ਨੂੰ ਜਿਹੜੀ ਪਾਣੀ ਹੈ, ਉਹ ਵੀ ਪ੍ਰੈਸ ਕਰਕੇ ਪਾਣੀ।
ਹਾਂਜੀ।
ਆ ਦੱਸੋ ਜੀ, ਕਦੋਂ ਦਾ ਯੂਨਿਟ ਲਵਾਇਆ ਤੁਸੀਂ?
ਅਸੀਂ ਜੀ ਇਹ ਲਗਭਗ ਸਵਾ ਸਾਲ ਪਹਿਲਾਂ ਸ਼ੁਰੂ ਕੀਤਾ ਸੀ।
ਸਵਾ ਸਾਲ ਪਹਿਲਾਂ।
ਹਾਂਜੀ, ਤੇ ਇਹ ਜਿਹੜੀ ਗੱਠਾਂ ਨੇ, ਇਹ ਇੱਕ ਗੱਠ 50 ਤੋਂ 55 ਕਿਲੋ ਦੀ ਹੁੰਦੀ ਆ, ਤੇ ਇਹ ਗੱਠ ਇੰਨੀ ਜ਼ਿਆਦਾ ਦੱਬੀ ਜਾਂਦੀ ਹੁੰਦੀ ਆ ਵੀ ਇਹਨੂੰ ਆਪਾਂ ਹੱਥ ਲਾ ਕੇ ਜਾਂ ਫਿਰ ਪੇਚਕਸ ਨਾਲ ਵੀ ਇਹਦੇ ਦੱਬੀ ਨਹੀਂ ਜਾਂਦੀ ਹੈਗੀ।
ਠੀਕ ਹੈ।
ਜੇ ਆਪਾਂ ਇਹਦੇ ਉੱਪਰ ਪਾਣੀ ਪਾਉਂਦੇ ਹਾਂ, ਇਹਦੇ ਲਗਭਗ 2-3 ਇੰਚ ਤੱਕ ਪਾਣੀ ਆਉਂਦਾ, ਉਹ ਤੋਂ ਅੱਗੇ ਤੱਕ ਪਾਣੀ ਵੀ ਨਹੀਂ ਆਉਂਦਾ ਹੈਗਾ।
ਪਾਣੀ ਵੀ ਨਹੀਂ ਜਾ ਸਕਦਾ।
ਕਿਉਂਕਿ ਪ੍ਰੈਸ਼ਰ ਨਾ ਤੂੜੀ ਦੇ ਅੰਦਰ ਇੰਨਾ ਜ਼ਿਆਦਾ ਬਣ ਜਾਂਦਾ ਵੀ ਪਾਣੀ ਵੀ ਅੰਦਰ ਨਹੀਂ ਆਉਂਦਾ ਹੈਗਾ ਇਹਦੇ ਅੰਦਰ।
ਮਤਲਬ ਇਹ ਵੀ ਫਾਇਦਾ ਕਿ ਤੂੜੀ ਗਿੱਲੀ ਨਹੀਂ ਹੁੰਦੀ।
ਹਾਂਜੀ, ਕੁਛ ਹੱਦ ਤੱਕ ਬਚ ਜਾਂਦੀ ਆ।
ਕੁਛ ਹੱਦ ਤੱਕ ਬਚ ਜਾਂਦੀ ਹੈ।
ਹਾਂਜੀ।
ਇਹ ਕਿਸ ਤਰੀਕੇ ਨਾਲ ਲੱਗਦਾ ਜੀ, ਕਿੱਥੋਂ ਸ਼ੁਰੂ ਕਰਦੇ ਹੋ ਤੁਸੀਂ?
ਆਓ ਨਾਲ ਨਾਲ।
ਸਾਰਿਆਂ ਨਾਲੋਂ ਪਹਿਲਾਂ ਜੀ ਇੱਥੇ ਸਵੇਰੇ ਤੂੜੀ ਕਈ ਵਪਾਰੀ ਵੇਚ ਕੇ ਜਾਂਦੇ ਨੇ ਤੇ ਇੱਥੇ ਤੂੜੀ ਲਾ ਜਾਂਦੇ ਨੇ ਤੇ ਅਸੀਂ ਟਰੈਕਟਰ ਦੇ ਉੱਪਰ ਲੋਡਰ ਫਿੱਟ ਕੀਤਾ ਹੋਇਆ। ਉਹ ਲੋਡਰ ਨਾਲ ਜੀ ਤੂੜੀ ਢੱਕ ਕੇ ਅਸੀਂ ਇਹਦੇ ਵਿੱਚ ਪਾਉਂਦੇ ਹਾਂ।
ਠੀਕ ਹੈ। ਤੇ ਇਹ ਕੀ ਚੀਜ਼ ਹੈ ਜੀ?
ਇਹਦੇ ਅੰਦਰ ਇੱਕ ਖੂਹ ਵਾਂਗੂ ਜਗ੍ਹਾ ਤਿਆਰ ਕੀਤੀ ਹੋਈ ਹੈ, ਜਿਹਦੇ ਅੰਦਰ ਕਨਵੇਅਰ ਵੀ ਚੱਲਦੀ ਆ।
ਅੱਛਾ।
ਉਹ ਖੂਹ ਦੇ ਅੰਦਰ ਤੂੜੀ ਗਿਰਦੀ ਹੈ ਤੇ ਕਨਵੇਅਰ ਨਾਲ ਉੱਪਰ ਜਾਂਦੀ ਆ।
ਠੀਕ ਹੈ।
ਤੇ ਉਹ ਜੀ ਸਾਡੀ ਮੇਨ ਮਸ਼ੀਨ ਆ। ਜਿਹੜੀ ਉਹ ਮਸ਼ੀਨ ਆ ਜੀ, ਇਹਦੇ ਵਿੱਚ ਦੋ ਹਾਈਡਰੇ ਲੱਗੇ ਹੋਏ ਨੇ ਤੇ ਦੋ ਬਕਸੇ ਨੇ।
ਠੀਕ ਹੈ। ਚਲੋ ਅੱਗੇ ਜਾ ਕੇ ਦੇਖਦੇ ਆਪਾਂ।
ਹਾਂਜੀ।
ਪੂਰੀ ਤਰ੍ਹਾਂ ਦਿਖਾ ਦਈਏ। ਦੇਖੋ ਜੀ, ਕਿੰਨੀ ਪੈਕਿੰਗ ਕਰਕੇ ਰੱਖੀ ਹੋਈ ਹੈ, ਕਿੰਨੇ ਵਧੀਆ ਤਰੀਕੇ ਨਾਲ। ਜਿਵੇਂ ਆਹ ਕਨਵੇਅਰ ਬੈਲਟ ਲੱਗੀ ਹੋਈ ਹੈ, ਇੱਥੋਂ ਤੂੜੀ ਪੈਕ ਹੁੰਦੀ ਹੈ ਜੀ। ਇਹ ਪ੍ਰੈਸ ਕਿੰਨੀ ਹੈ ਜੀ? ਕਿੱਥੇ ਲੱਗੀ ਹੋਈ ਪ੍ਰੈਸ?
ਪ੍ਰੈਸ ਵੀ ਆਹੀ ਹੈ ਸਾਰੀ।
ਇਹੀ ਸਾਰੀ ਪ੍ਰੈਸ ਹੈ।
ਹਾਂਜੀ, ਇਹ ਦੋ ਬਕਸੇ ਨੇ ਤੇ ਬਕਸੇ ਦੇ ਉੱਪਰ ਹਾਈਡਰੇ ਲੱਗੇ ਹੋਏ ਨੇ।
ਅੱਛਾ।
ਜੇ ਤੁਸੀਂ ਬਾਹਰ ਇੱਥੋਂ ਦੇਖੋਗੇ ਤਾਂ ਤੁਹਾਨੂੰ ਦਿਖ ਜਾਣਗੇ ਜੀ। ਉਹ ਦੇਖੋ, ਜਿਹੜੇ ਉਹ ਪੈਪ ਨੇ ਉਹ ਹੈ ਨਾ ਹਾਈਡਰੇ ਨੇ।
ਅੱਛਾ ਅੱਛਾ।
ਉਹਨਾਂ ਨੇ ਜੀ ਜਿਹੜੀ ਤੂੜੀ ਜਿਹੜੀ ਹੈਗੀ ਹੈ ਕਨਵੇਅਰ ਨੇ ਬਕਸਿਆਂ ਵਿੱਚ ਸਿੱਟ ਦੇਣੀ ਆ।
ਠੀਕ ਹੈ।
ਤੇ ਉਹ ਬਕਸਿਆਂ ਵਿੱਚ ਸਿੱਟਣ ਤੋਂ ਬਾਅਦ ਜਿਹੜੀ ਹਾਈਡਰੇ ਨੇ ਉਹਨਾਂ ਨੇ ਦੱਬ ਦੇਣਾ ਪ੍ਰੈਸ਼ਰ ਦੇ ਨਾਲ।
ਠੀਕ ਹੈ, ਠੀਕ ਹੈ।
ਉਹ ਪ੍ਰੈਸ਼ਰ ਨਾਲ ਦੱਬ ਕੇ, ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ,
ਮਤਲਬ ਪੂਰਾ ਦਬਕਾ ਮਾਰਦੀ ਹੈ ਜੀ।
ਹਾਂਜੀ, ਉਹ ਉੱਪਰੋਂ ਲੈ ਕੇ ਇੱਥੇ ਤੱਕ ਉਹਨੇ ਪ੍ਰੈਸ ਨੇ ਇੰਨੀ ਕੁ ਕਰ ਦੇਣੀ ਆ।
ਹਾਂ, ਪੂਰੀ।
ਹਾਂਜੀ, ਤੇ ਇੱਥੇ ਆ ਕੇ ਅਸੀਂ ਆਹ ਮਸ਼ੀਨ ਦੇ ਨਾਲ ਜਿਹੜੀ ਆਹ ਹੈਗੀਆਂ ਨੇ ਬੈਲਟਾਂ, ਇਹਦੇ ਨਾਲ ਅਸੀਂ ਆਹ ਪੈਕ ਕਰ ਦਿੰਦੇ ਹਾਂ ਤੂੜੀ।
ਇਹਦੇ ਨਾਲ ਫਿਰ ਪੈਕ ਕਰਨਾ।
ਹਾਂਜੀ, ਇਹ ਕੰਪਰੈਸਰ ਨਾਲ ਚੱਲਦੀ ਆ। ਇਹਦੇ ਵਿੱਚ ਪਹਿਲੇ ਨਾਲ ਗਰਮ ਹੁੰਦੀ ਆ ਨਾ ਵਾਈਬ੍ਰੇਸ਼ਨ ਨਾਲ, ਤੇ ਦੂਜੇ ਨਾਲ ਉਹ ਨਿਕਲ ਜਾਂਦੀ ਆ।
ਅੱਛਾ ਅੱਛਾ ਅੱਛਾ।
ਹਾਂਜੀ, ਉਹ ਤੋਂ ਬਾਅਦ ਇਹ ਗੱਠਾਂ ਬਣ ਜਾਂਦੀਆਂ ਨੇ। ਉਹ ਤੋਂ ਬਾਅਦ ਫਿਰ ਰੇਹੜੀਆਂ ਨਾਲ ਅਸੀਂ ਉਹਨੂੰ ਕੱਢ ਕੇ ਇੱਥੇ ਰੱਖ ਦਿੰਦੇ ਹਾਂ ਜੀ।
ਠੀਕ ਹੈ ਜੀ, ਵਾਹ ਜੀ ਵਾਹ। ਕਿੱਥੋਂ ਸ਼ੁਰੂ ਹੋਈ, ਕਿੰਨੀ ਤੂੜੀ ਤੁਸੀਂ ਇਹਨਾਂ ਚੀਜ਼ਾਂ ਬਣਾਤੀ।
ਹਾਂਜੀ।
ਮਤਲਬ ਉਹ ਦੇਖੋ ਤੂੜੀ ਕਿੰਨਾ ਸਟੋਰੇਜ, ਕਿੰਨਾ ਕਿੰਨਾ ਸਟੋਰ ਕਰਨਾ ਪੈਂਦਾ, ਕਿੰਨੀ ਜਗ੍ਹਾ ਖਰਾਬ ਹੁੰਦੀ ਹੈ।
ਹਾਂਜੀ ਹਾਂਜੀ।
ਹੁਣ ਪੁਰਾਣੇ ਵਕਤਾਂ 'ਚ ਤਾਂ ਚੱਲ ਖੁੱਲ੍ਹੀਆਂ ਜ਼ਮੀਨਾਂ ਸੀਗੀਆਂ, ਲੋਕੀ ਰੱਖਦੇ।
ਤੇ ਹੁਣ ਕਾਫੀ ਇਹੋ ਜਿਹੇ ਸ਼ਹਿਰ ਨੇ ਜਿਵੇਂ ਕਿ ਦੇਹਰਾਦੂਨ, ਉੱਥੇ ਸਿਰਫ ਸਿਰਫ ਆਹੀ ਤੂੜੀ ਵਿਕਦੀ ਹੈ ਜੀ। ਪੰਜਾਬ ਤੋਂ ਬਾਹਰ ਯੂਪੀ ਜਾਂ ਫਿਰ ਕੁਛ ਕੁ ਹਰਿਆਣੇ ਤੱਕ ਹੀ ਤੂੜੀ ਸੀਮਤ ਆ ਖੁੱਲ੍ਹੀ। ਉਹ ਤੋਂ ਬਾਹਰਲੀ ਸਟੇਟਾਂ ਵਿੱਚ ਜ਼ਿਆਦਾਤਰ ਪੈਕ ਤੂੜੀ ਓ ਚੱਲਦੀ ਹੈ ਜੀ।
ਹੁਣ ਪੈਕ ਤੂੜੀ ਚੱਲਦੀ ਹੈ।
ਹਾਂਜੀ।
ਤੁਸੀਂ ਵੀ ਭੇਜਦੇ ਹੋ?
ਹਾਂਜੀ, ਇਹ
ਕਿੱਥੇ ਕਿੱਥੇ ਜਾਂਦੀ ਹੈ ਤੁਹਾਡੀ?
ਇੱਕ ਸਾਡੀ ਗੱਡੀ 'ਚ ਕੇਰਲਾ ਵੀ ਗਈ ਸੀ, ਗੁਜਰਾਤ ਜਾਂਦੀਆਂ ਨੇ ਕਾਫੀ, ਗੋਆ ਵੀ ਜਾਂਦੀਆਂ ਨੇ, ਜੰਮੂ ਕਸ਼ਮੀਰ, ਹਿਮਾਚਲ ਸਭ ਤੋਂ ਜ਼ਿਆਦਾ ਜਾਂਦੀਆਂ ਨੇ।
ਠੀਕ ਹੈ ਜੀ, ਬਹੁਤ ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ ਜੀ।
ਹਾਂਜੀ।
ਸਾਇੰਸ ਦੇ ਨਾਲ ਜੁੜੇ ਹੋਏ ਹੋ। ਇਹੀ ਵੇਲਾ ਹੈ ਜੀ ਕਿ ਆਪਾਂ ਨੇ ਸਾਇੰਸ ਦੀ ਹੈਲਪ ਲੈ ਕੇ, ਵਿਗਿਆਨ ਦੀ ਹੈਲਪ ਲੈ ਕੇ ਆਪਣੀ ਸੋਚ ਨੂੰ ਅੱਗੇ ਅਗਾਂਹ ਵਧੂ ਕਰਨਾ ਜੀ।
ਹਾਂਜੀ।
ਹੁਣ ਉਹ ਵੇਲਾ ਖਤਮ ਹੋ ਗਿਆ ਜੀ, ਪੁਰਾਣਾ ਵੇਲਾ। ਹੁਣ ਮਸ਼ੀਨੀਕਰਨ ਨਾਲ ਹੀ ਕਰਨਾ ਪੈਣਾ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਜੀ। ਤੁਸੀਂ ਆਪਣਾ ਫੋਨ ਨੰਬਰ ਦੱਸਿਓ ਜੀ ਕਿਸੇ ਨੇ।
ਹਾਂਜੀ ਜੀ, ਸਾਡਾ ਫੋਨ ਨੰਬਰ ਹੈਗਾ 9914700181 ਜੀ।
WhatsApp number ਕੀ ਹੈ ਜੀ?
WhatsApp ਵੀ ਜੀ ਇਹਦੇ ਉੱਪਰ ਹੀ ਚੱਲ ਜੂਗਾ ਜੀ।
ਇੱਕ ਵਾਰੀ ਫੇਰ ਬੋਲ ਦਿਓ ਜੀ ਕਿਸੇ ਨੇ।
9914700181 ਜੀ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਹਾਂਜੀ।
ਇੱਕ ਵਾਰੀ ਨਾਮ ਵੀ ਆਪਣਾ ਵਧੀਆ ਦੱਸ ਦਿਓ, ਵਧੀਆ ਜਿਹਾ ਨਾਮ ਦੱਸ ਦੇ। ਸੋਹਣਾ ਸੁਨੱਖਾ ਤੂੰ ਮੁੰਡਾ ਹੈ, ਨੌਜਵਾਨ।
ਹਾਂਜੀ ਜੀ, ਮੇਰਾ ਤਾਂ ਪੂਰਾ ਨਾਮ ਸਿਮਰਜੋਤ ਸਿੰਘ ਜੀ।
ਸਿਮਰਜੋਤ ਸਿੰਘ, ਠੀਕ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਜੇ ਕਿਸੇ ਨੇ ਤੂੜੀ ਵੇਚਣ ਬਾਰੇ ਸੰਪਰਕ ਕਰਨਾ ਜਾਂ ਫਿਰ ਤੂੜੀ ਦੇ ਆਹ ਪੈਕਟ ਬਾਰੇ ਸੰਪਰਕ ਕਰਨਾ, ਉਹ ਸਾਡੇ ਨਾਲ ਕਰ ਸਕਦੇ ਨੇ।
ਠੀਕ ਹੈ।
ਅਸੀਂ ਉੱਥੇ ਤੱਕ ਟਰਾਂਸਪੋਰਟ ਦਾ ਤੁਹਾਨੂੰ ਦੱਸ ਦਾਂਗੇ।
ਟਰਾਂਸਪੋਰਟ ਵੀ ਕਰਾ ਵੀ ਸਕਦੇ ਹੋ ਤੁਸੀਂ।
ਕਰਾ ਦਾਂਗੇ। ਹਾਂਜੀ।
ਠੀਕ ਹੈ ਜੀ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।